ਅੱਜ ਵੀ ਸਾਡੇ ਭਰਾ ਸਿੱਖ ਕਹਿੰਦੇ ਵੀ ਅਸੀਂ ਗੁਲਾਮ ਹੀ ਨਹੀਂ, ਜਿਹੜੇ ਅੱਜ ਵੀ ਕਹਿੰਦੇ ਨਹੀਂ ਜੀ ਇੱਕੋ ਹੀ ਕਾਨੂੰਨ ਆ, ਦੱਸੋ ਕਿਹੜਾ ਇੱਕ ਆ? ਜਿਹੜੇ ਸਾਡੀ ਮੀਜ਼ਾ ਵਾਲੇ ਲੋਕ ਵੀ ਉਹ ਵੀ ਇਕਜੁੱਟ ਨਹੀਂ, ਉਹਨਾਂ ਦੇ ਵੀ ਪਤਾ ਨਹੀਂ ਕਿਹੜੇ ਕੀਲੇ ਅੜੇ ਫਿਰਦੇ ਆ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਸਿੱਖ ਕੌਮ ਦੇ ਨਾਲ ਲਗਾਤਾਰ ਧੱਕੇ ਹੁੰਦੇ ਆ ਰਹੇ ਨੇ। ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ bandi singh ਜੋ ਕਿ 30-30 35-35 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਦੀ ਰਿਹਾਈ ਦੀ ਵੀ ਹਾਲੇ ਤੱਕ ਕੋਈ ਉਮੀਦ ਨਹੀਂ। ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਦੋਸਤੋ ਜੋ ਚੰਡੀਗੜ੍ਹ ਵਿਖੇ ਮੋਰਚਾ ਲੱਗਿਆ ਹੈ, ਉਸ ਮੋਰਚੇ ਨੂੰ ਵੀ ਸਰਕਾਰਾਂ ਅਣਗੌਲਿਆ ਕਰ ਰਹੀਆਂ ਨੇ। ਹਾਲੇ ਤੱਕ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੋਈ ਵੀ ਠੋਸ ਕਦਮ ਨਹੀਂ ਚੁੱਕਿਆ। ਉੱਥੇ ਦੋਸਤੋ ਜਿਵੇਂ ਆਪਾਂ ਜਾਣਦੇ ਹਾਂ ਕਿ ਭਾਈ amritpal singh ਅਤੇ ਉਹਨਾਂ ਦੇ ਸਾਥੀ ਵੀ NSA ਲਗਾ ਕੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤੇ ਗਏ ਨੇ। ਹਾਲੇ ਦੋਸਤੋ ਸਿੱਖ ਕੌਮ ਦੇ ਜੋ ਪਹਿਲਾਂ ਵਾਲੇ bandi singh ਨੇ ਉਹ ਤਾਂ ਰਿਹਾ ਨਹੀਂ ਹੋਏ ਤੇ ਜੋ ਨਵੇਂ bandi singh ਨੇ ਉਹ ਸਮੇਂ ਦੀਆਂ ਸਰਕਾਰਾਂ ਗ੍ਰਿਫਤਾਰ ਕਰ ਰਹੀਆਂ ਨੇ। ਤੇ ਨਾਲ ਹੀ ਦੋਸਤੋ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀਆਂ ਬੇਅਦਬੀ ਦੀਆਂ ਘਟਨਾਵਾਂ ਪੰਜਾਬ ਦੇ ਵਿੱਚ ਹੋ ਰਹੀਆਂ ਨੇ ਜਾਂ ਪੰਜਾਬ ਤੋਂ ਬਾਹਰ ਵੀ ਹੋ ਰਹੀਆਂ ਨੇ, ਉਹਨਾਂ ਦਾ ਵੀ ਦੋਸਤੋ ਸਿੱਖ ਕੌਮ ਨੂੰ ਹਾਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ, ਨਾ ਹੀ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਘਟਨਾ ਤੇ ਕੋਈ ਸਖਤ ਕਾਨੂੰਨ ਸਰਕਾਰ ਨੇ ਬਣਾਇਆ ਹੈ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਦੋਸਤੋ Tarsem singh morawali ਨੇ ਆਪਣੇ ਵਿਚਾਰ ਰੱਖੇ ਨੇ। ਉਹਨਾਂ ਨੇ ਕਿਹਾ ਕਿ ਦੋਸਤੋ ਸਿੱਖ ਕੌਮ ਗੁਲਾਮ ਹੈ, ਪਰ ਦੋਸਤੋ ਕੁਝ ਸਿੱਖ ਪ੍ਰਚਾਰਕ ਕਹਿੰਦੇ ਨੇ ਸਿੱਖ ਗੁਲਾਮ ਕਿਵੇਂ ਨੇ, ਜਾਂ ਕੁਝ ਲੋਕ ਵੀ ਕਹਿੰਦੇ ਨੇ ਸਿੱਖ ਗੁਲਾਮ ਕਿਵੇਂ ਨੇ। ਉਹਨਾਂ ਸਾਰੇ ਲੋਕਾਂ ਨੂੰ ਦੋਸਤੋ Tarsem singh morawali ਨੇ ਆਪਣੇ ਵਿਚਾਰਾਂ ਦੇ ਰਾਹੀਂ ਦੱਸਿਆ ਹੈ ਕਿ ਸਿੱਖ ਕੌਮ ਗੁਲਾਮ ਹੈ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ, Tarsem singh morawali ਨੇ ਆਪਣੇ ਕੀ ਵਿਚਾਰ ਰੱਖੇ।
ਅੱਜ ਵੀ ਸਾਡੇ ਭਰਾ ਸਿੱਖ ਕਹਿੰਦੇ ਵੀ ਅਸੀਂ ਗੁਲਾਮ ਹੀ ਨਹੀਂ, ਜਿਹੜੇ ਅੱਜ ਵੀ ਕਹਿੰਦੇ ਨਹੀਂ ਜੀ ਇੱਕੋ ਹੀ ਕਾਨੂੰਨ ਆ, ਦੱਸੋ ਕਿਹੜਾ ਇੱਕ ਆ? ਮਿਸਲਾਂ ਸੀ, ਪਰ ਜਦੋਂ ਵੱਡਾ ਘੱਲੂਘਾਰਾ ਵਰਤਿਆ, ਮਿਸਲ ਵਾਂਡਾ ਕਬਹੁ ਨਾ ਪਾਵੋ, ਰਲ ਮਿਲ ਖੜ ਤੁਰ ਪੰਥ ਬਚਾਵੋ। ਬੰਦੇ ਮਰੇ ਸੀ ਇੱਧਰ ਉੱਧਰ, ਉਹਨੇ ਹੱਥ ਜੋੜ ਕੇ ਕਿਹਾ, ਪਿਤਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੱਸਾ ਸਿੰਘ ਨੇ ਐ ਕਰਕੇ ਬੇਟਾ
ਮੋਰਾਵਾਲੀ ਸਾਹਿਬ, ਇਦਾਂ ਦੇ ਕੇਸ ਵੀ ਆਏ ਆ, ਇਦਾਂ ਦੇ ਕੇਸ ਵੀ ਆਏ ਆ ਕਿ ਬੇਅਦਬੀ ਹੋਈ ਹੈ, ਬੇਅਦਬੀ ਦੇ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਕੋਰਟ ਵੱਲੋਂ ਸਜ਼ਾ ਹੋਈ 3 ਸਾਲ ਦੀ, ਜਿਵੇਂ 295 ਦੇ ਵਿੱਚ ਪ੍ਰਾਵਧਾਨ ਹੈਗਾ, ਲੇਕਿਨ 5 ਮਿੰਟ ਦੇ ਵਿੱਚ ਉਹਨਾਂ ਨੂੰ ਬੇਲ ਮਿਲ ਜਾਂਦੀ ਹੈ ਤੇ ਉਹ ਤੋਂ ਬਾਅਦ ਫਿਰ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਉਲਟਾ ਸਿਕਿਉਰਿਟੀਆਂ ਵੀ ਦਿੱਤੀਆਂ ਜਾ ਰਹੀਆਂ।
ਇਹੀ ਤੇ ਹੈ, ਇਹ ਇੱਥੋਂ ਹੀ ਆਪਾਂ ਨੂੰ ਸੋਚਣਾ ਚਾਹੀਦਾ। ਜਿਹੜੇ ਅੱਜ ਵੀ ਸਾਡੇ ਭਰਾ ਸਿੱਖ ਕਹਿੰਦੇ ਵੀ ਅਸੀਂ ਗੁਲਾਮ ਹੀ ਨਹੀਂ, ਜਿਹੜੇ ਅੱਜ ਵੀ ਕਹਿੰਦੇ ਨਹੀਂ ਜੀ ਇੱਕੋ ਹੀ ਕਾਨੂੰਨ ਆ, ਦੱਸੋ ਕਿਹੜਾ ਇੱਕ ਆ? ਅਸੀਂ ਤੇ ਪਹਿਲਾਂ ਤੋਂ ਰੌਲਾ ਪਾਉਂਦੇ ਆ। ਔਰ ਦੂਜੀ ਗੱਲ ਦੇਖੋ, ਜਿੰਨਾ ਮਰਜ਼ੀ ਅਸੀਂ ਕਰੀ ਜਾਈਏ, ਜਦੋਂ ਇਕੱਠੇ ਹੋਵਾਂਗੇ ਨਾ ਗੱਲ ਉਦੋਂ ਬਣਨੀ। ਔਰ ਸੌਰੀ ਟੂ ਸੇ, ਅੰਗਰੇਜ਼ ਕਹਿੰਦੇ ਆ ਵੀ ਮਾਫੀ ਮੰਗ ਕੇ ਪਹਿਲਾਂ ਕਹਿਣਾ, ਜਿਹੜੇ ਸਾਡੀ ਮੀਜ਼ਾ ਵਾਲੇ ਲੋਕ ਵੀ ਉਹ ਵੀ ਇਕਜੁੱਟ ਨਹੀਂ, ਉਹਨਾਂ ਦੇ ਵੀ ਪਤਾ ਨਹੀਂ ਕਿਹੜੇ ਕੀਲੇ ਅੜੇ ਫਿਰਦੇ ਆ। ਉਹ ਵੀ ਕਹਿੰਦੇ ਵੀ ਮੈਂ ਵੱਡਾ, ਦੂਜਾ ਕਹਿੰਦਾ ਮੈਂ ਵੱਡਾ। ਇੱਕ ਕਿਉਂ ਨਹੀਂ ਹੁੰਦੇ? ਮਿਸਲਾਂ ਸੀ, ਪਰ ਜਦੋਂ ਵੱਡਾ ਘੱਲੂਘਾਰਾ ਵਰਤਿਆ, ਉੱਥੇ ਚੜ੍ਹਤ ਸਿੰਘ ਨੇ ਕਿਹਾ ਵੀ ਆਪੋ ਆਪਣਿਆਂ ਨੂੰ ਬਚਾ ਲਈਏ। ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਸਾਹਿਬ ਕਹਿੰਦੇ, ਓਏ ਮਿਸਲ ਵੰਡ ਅਬ ਕਬਹੁ ਨਾ ਪਾਵੋ, ਰਲ ਮਿਲ ਖੜ ਤੁਰ ਪੰਥ ਬਚਾਵੋ। ਜਦੋਂ ਪੰਥ ਨੂੰ ਪੰਥ ਦੇ ਲਈ ਗੱਲ ਚੱਲੇ, ਉਦੋਂ ਤੇ ਫਿਰ ਸਾਰਿਆਂ ਨੂੰ ਆਉਣਾ ਚਾਹੀਦਾ। ਤੇ ਕਿਹੜੀ ਗੱਲ ਤੋਂ ਐਵੇਂ? ਠੀਕ ਹੈ, ਜਿਨ੍ਹਾਂ ਨਾਲ ਮੋਰਚਾ ਉਹਨਾਂ ਨੂੰ ਤਾਂ ਹੈ, ਤੇ ਜਿਹੜੇ ਇੱਕ ਇੱਕ ਤਰ੍ਹਾਂ ਦੀ ਸੋਚ ਵਾਲੇ ਲੋਕ ਆ, ਉਹ ਤਾਂ ਇਕੱਠੇ ਹੋਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਧੰਨਵਾਦੀ ਹਾਂ ਬੀਬੀ ਪ੍ਰਵੀਨ ਕੌਰ ਜੀ ਦਾ।
ਔਰ ਇੱਕ ਇਹ ਮੰਨਣਾ ਪੈਣਾ ਵੀਰਾ, ਇਹ ਦੇਸ਼ ਦੇ ਅੰਦਰ ਇੱਕ ਕਾਨੂੰਨ ਨਹੀਂਗਾ, ਇੱਕ ਕਾਨੂੰਨ ਨਹੀਂਗਾ।
ਦੇਖੋ, ਇਹੋ ਜਿਹੇ ਜਦੋਂ ਸਾਡੇ ਨੌਜਵਾਨ ਬੱਚੇ, ਭੈਣਾਂ ਕੌਮੀ ਜਜ਼ਬਿਆਂ ਦੇ ਨਾਲ ਕੌਮ ਦੇ ਸਾਹਮਣੇ ਨਿੱਤਰ ਕੇ ਆਉਂਦੇ ਨੇ, ਵਿਚਾਰ ਰੱਖਦੇ ਨੇ ਤੇ ਬੜੀ ਖੁਸ਼ੀ ਹੁੰਦੀ ਹੈ।
ਠੀਕ ਹੈ, ਕਹਿੰਦੇ ਆ ਉਹ ਇਹਨਾਂ ਨੂੰ ਐਦਾਂ ਦੀਆਂ ਅਰੌੜੀਆਂ ਪਰੌੜੀਆਂ ਆਉਂਦੀਆਂ, ਉਹ ਕੇਸ ਆ, ਉਹ ਚ ਕਿਸੇ ਤੋਂ ਪਵਾਉਂਦੇ ਆ ਪਟੀਸ਼ਨ ਜਾਂ ਦੂਜਾ, ਉਹ ਚੱਲਦਾ ਰਹਿੰਦਾ, ਬੰਦੇ ਤੇ ਮਰ ਮੁੱਕ ਜਾਂਦੇ ਆ।
ਸੋ ਸਾਨੂੰ ਲੋੜ ਹੈ ਇਹੋ ਜਿਹੇ ਬੱਚਿਆਂ ਨੂੰ ਅੱਗੇ ਲੈ ਕੇ ਆਉਣ ਦੀ, ਅਸੀਂ ਧੰਨਵਾਦੀ ਹਾਂ। ਸੋ ਅੱਜ ਦਾ ਜਿਹੜਾ ਸਮਾਗਮ ਹੈ, ਸ਼੍ਰੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਕਿਰਪਾ ਦੇ ਨਾਲ ਬੜਾ ਫਤਿਹ ਹੋਇਆ।
ਉਹ ਕਿਹਾ ਨਾ ਵੀ ਬਿਰਖ ਹੋ ਗਏ ਕੋਰਟਾਂ ਕਚਹਿਰੀਆਂ ਧੱਕੇ ਖਾਂਦੇ ਖਾਂਦੇ। ਇਹ ਪਰ ਇੱਕ ਆ, ਇਕੱਠੇ ਹੋਵੋ, ਏਕੇ ਵਿੱਚ ਬਰਕਤ ਆ।
ਸ਼ੁਕਰਾਨਾ ਗੁਰੂ ਸਾਹਿਬ ਦਾ ਅਸੀਂ ਕਰਦੇ ਹਾਂ। ਉਸ ਤੋਂ ਬਾਅਦ ਜਿੰਨੇ ਵੀ ਇੱਥੇ ਮੇਰੇ ਵੀਰ, ਭੈਣ, ਬਜ਼ੁਰਗ ਬੈਠੇ ਨੇ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਬਾਕੀ ਇਹ ਦੁਖਾਂਤ ਸਾਡਾ ਹੈ, ਜੇ ਸਿੱਖਾਂ 'ਚ ਕਿਤੇ ਫੁੱਟ ਨਾ ਹੁੰਦੀ ਨਾ, ਇਹ ਦੁਨੀਆ ਦੇ ਮਹਾਰਾਜੇ ਆ, ਇਹਨਾਂ ਵਰਗਾ ਹੈ ਨਹੀਂ ਕੋਈ।
ਜਿਹੜੇ ਪੱਕੇ ਤੌਰ ਤੇ ਬੈਠੇ ਆ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਗੁਰੂ ਦੀ ਕਿਰਪਾ ਨਾਲ ਅੱਜ ਦਾ ਜਿਹੜਾ ਸਮਾਗਮ ਅਸੀਂ ਜਿਹੜਾ ਉਹ ਫਤਿਹ ਕੀਤਾ, ਚੜ੍ਹਦੀ ਕਲਾ।
ਤੇ ਇੱਕ ਈਗੋ ਉਹ ਵਧੀ ਆ, ਅੱਗੇ ਨਾਲੋਂ ਘਟੀ ਨਹੀਂ। ਸਾਡੇ ਨਿਮਰਤਾ ਹੁੰਦੀ ਸੀ, ਇੱਕ ਦੂਜੇ ਨੂੰ ਝੁਕ ਜਾਂਦੇ ਸੀ।
ਅਗਲੀ ਜਿਹੜੀ ਬੇਨਤੀ ਹੈ ਕਿ ਕੌਮੀ ਇਨਸਾਫ ਮੋਰਚੇ ਵੱਲੋਂ ਜਿਹੜੇ ਟੋਲ ਪਲਾਜ਼ੇ ਨੇ, ਮੈਂ ਜ਼ਿਕਰ ਕਰ ਦਿਆਂ ਕਿ ਅੱਜ ਤੱਕ ਜਿਹੜੇ ਫਾਈਨਲ ਹੋਏ ਨੇ ਟੋਲ ਪਲਾਜ਼ੇ, ਇੱਕ ਵਾਰੀ ਫੇਰ ਦੱਪਰ ਲਾਲੂ ਟੋਲ ਪਲਾਜ਼ਾ, Badaunji toll plaza, Kharar toll plaza, Saulkhian, Dhandowal, Shahkot toll plaza, Bhareri, Patiala toll plaza, Zirakpur Banaur.
ਆਪਣੇ ਰਾਮਗੜੀਆਂ ਦੀ ਤੇ ਕਨ੍ਹਈਆਂ ਦੀ ਲੱਗਦੀ ਸੀ ਦੋਵਾਂ ਮਿਸਲਾਂ ਦੀ। ਉਹ ਰਾਮਗੜੀਏ ਬਾਬਾ ਜੱਸਾ ਸਿੰਘ ਜੀ ਹੁਣੀ ਕੀਰਤਨ ਸੁਣ ਰਹੇ ਸੀ ਦਰਬਾਰ ਸਾਹਿਬ ਬੈਠੇ, ਤੇ ਸਦਾ ਕੌਰ ਆ ਗਈ। ਉਹ ਸੱਸ ਵੀ ਲੱਗਦੀ ਰਣਜੀਤ ਸਿੰਘ ਦੀ। ਉਹ ਕਹਿੰਦੇ ਜੀ ਉਹ ਆਈ ਆ ਵੀ ਅੱਜ ਕੰਮ ਖਤਮ ਕਰ ਦਈਏ। ਉਹ ਕਹਿੰਦਾ, ਉਹ ਮੂਰਖੋ ਬੈਠੇ ਕਿੱਥੇ ਆ? Baba Jassa Singh ji. ਅੱਛਾ, Baba ji ਉੱਠ ਕੇ ਤੁਰ ਪਏ ਵੀ ਸਿੰਘ ਕਿਤੇ ਕੁਛ ਕਰ ਨਾ ਦੇਣ, ਵੀ ਸਾਂਭਾਂ ਜਾ ਕੇ। ਉਧਰ ਉਹਨੇ ਸਦਾ ਕੌਰ ਨੇ, ਬੰਦੇ ਮਰੇ ਸੀ ਇੱਧਰ ਉੱਧਰ, ਉਹਨੇ ਹੱਥ ਜੋੜ ਕੇ ਕਿਹਾ, ਪਿਤਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਾਰੇ ਟੋਲ ਪਲਾਜ਼ੇ ਬੰਦ ਕਰਵਾਏ ਜਾਣੇ ਨੇ। ਹੁਣ ਮੇਰੀ ਬੇਨਤੀ ਹੈ ਭਾਈ ਜਰਨੈਲ ਸਿੰਘ ਮਗਰੌੜ ਨੂੰ, ਜਿਹੜੇ ਸਾਰੇ ਹੀ ਪ੍ਰੋਗਰਾਮ ਦਾ ਸੰਗਤਾਂ ਦੇ ਸਾਹਮਣੇ ਮਤਲਬ ਕੌਮੀ ਇਨਸਾਫ ਮੋਰਚੇ ਵੱਲੋਂ ਧੰਨਵਾਦ ਕਰਨਗੇ ਭਾਈ ਜਰਨੈਲ ਸਿੰਘ ਜੀ ਮਗਰੌੜ।
ਜੱਸਾ ਸਿੰਘ ਨੇ ਐ ਕਰਕੇ, ਬੇਟਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਉਹ ਫਤਿਹ ਨੇ ਦੁਸ਼ਮਣੀ ਪਿਆਰ ਚ ਬਦਲ, ਪੇ ਧੀ ਦਾ ਰਿਸ਼ਤਾ ਬਣਾਤਾ ਇੱਕ ਫਤਿਹ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰਾਮ ਇੱਕ ਜੇ ਜੱਸਾ ਸਿੰਘ ਕਹਿੰਦਾ ਹਾਂ ਕਰ ਦਿਓ, ਅੱਜ ਵੀ ਉਹ ਸੋਚੋ, ਬਾਕੀ ਮਹਾਰਾਜ ਮਿਹਰ ਕਰੇ। ਦੇਖੋ ਇਹ ਪੰਥ ਦੀਆਂ ਜਿਹੜੀਆਂ ਜੜ੍ਹਾਂ, ਇਹ ਸੱਚ ਤੇ ਆ, ਝੂਠ ਤਾਂ ਹੈ ਨਹੀਂ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਵਨ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਰੂਪ ਗੁਰੂ ਸਾਜੀ ਨਵਾਜੀ ਸਾਧ ਸੰਗਤ ਜੀਓ,
ਹਮ ਜਾਨ ਦੇ ਕੇ ਔਰੋਂ ਕੀ ਜਾਨ ਬਚਾ ਚੱਲੇ, ਸਿੰਘੋਂ ਕੀ ਸਲਤਨਤ ਕਾ ਪੌਦਾ ਲਗਾ ਚੱਲੇ, ਸਿੰਘ ਸਲਤਨਤ ਕੀ ਰਾਜ ਭਾਗ।
ਆਪ ਵੱਡੇ ਭਾਗਾਂ ਵਾਲੇ ਹੋ
ਉਹ ਕਹਿੰਦੇ ਮੈਂ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਜੀ ਕਹਿੰਦੇ ਨੀਂਹ ਰੱਖੀ ਆ, ਇਹ ਪੰਥ ਦੇ ਰਾਜ ਦੀ ਨੀਂਹ ਆ।
ਜਿਨ੍ਹਾਂ ਨੇ ਕੌਮ ਲਈ ਕੀਤਾ, ਪੰਥ ਲਈ ਕੀਤਾ, ਉਹਨਾਂ ਦੇ
ਜਿਵੇਂ ਵੀਰਾ ਕਹਿੰਦਾ ਹਮ ਰਾਖਤ ਪਾਤਸ਼ਾਹੀ ਦਾਵਾ ਸਦਾ ਹੀ ਆ, ਇਹ ਪੰਥ ਦੀਆਂ ਗੂੰਜਾਂ ਪੈਂਦੀਆਂ ਹੀ ਰਹਿਣੀਆਂ।
ਰਿਹਾਈ ਦੇ ਵਾਸਤੇ ਅੱਜ ਹਾੜਾ ਨਾੜਾ ਮਾਰਿਆ ਏ।
ਠੀਕ ਆ, ਜਿਹੜਾ ਤਪ ਕੀਤਾ ਨਾ ਇਹ ਬਿਰਥਾ ਨਹੀਂ ਜਾਂਦਾ। ਆ ਤਪ ਹੀ ਹੋ ਰਿਹਾ, ਆ ਤਪ ਹੀ ਹੋ ਰਿਹਾ।
ਤੇ ਮੇਰੀ ਬੇਨਤੀ ਹੈ ਜੀ, ਦੇਸਾਂ ਵਿਦੇਸਾਂ ਰਾਗੀ, ਢਾਡੀ, ਕਵਿਸ਼ਰੀ, ਗੁਰੂ ਦੇ ਵਜ਼ੀਰ, ਕਥਾਵਾਚਕ ਤੇ ਸਾਰਿਆਂ ਨੂੰ ਬੇਨਤੀ ਹੈ ਜੀ।
ਦੇਸਾਂ ਪਰਦੇਸਾਂ 'ਚ ਬਹੁਤ ਵੀਰ ਆ ਸਾਡੇ, ਉਹ ਵੀ ਅਰਦਾਸਾਂ ਕਰਦੇ। ਬਸ ਅਰਦਾਸ ਕਰੋ ਗੁਰੂ ਸਾਹਿਬ ਅੱਗੇ, ਮੋਰਚੇ ਫਤਿਹ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ, ਇੱਕ ਮਿੰਟ ਬਾਬਾ ਜੀ, ਤੁਹਾਨੂੰ ਨਹੀਂ ਲੱਗਦਾ ਵੀ ਆਪਣਾ ਗੁਜ਼ਾਰਾ ਹੁਣ ਜੜਾਂ ਵੱਲ ਜਾ ਕੇ ਹੀ ਹੋਊਗਾ?
ਨਹੀਂ, ਜੜ੍ਹਾਂ ਨਹੀਂ, ਗੱਲ ਸੁਣੋ, ਜੇ ਟਾਹਣੀਆਂ ਹੀ ਰਹਿ ਜਾਣ ਕੱਲੀਆਂ, ਟਾਹਣੀਆਂ ਨੂੰ ਉੱਪਰੋਂ ਉੱਪਰੋਂ ਤੋਂ ਜੋ ਮਰਜ਼ੀ ਕੱਟਿਆ ਜਾ ਸਕਦਾ।
ਸਾਨੂੰ ਆਪਣੀਆਂ ਜੜਾਂ ਵੱਲ ਹੀ ਜਾਣਾ ਪੈਣਾ।
ਜੜ੍ਹ ਆ ਜਿਹੜੀ, ਅਗਰ ਉਹ ਨਹੀਂ ਕੱਟੀ ਜਾਂਦੀ, ਜੜ ਮਜ਼ਬੂਤ ਆ ਤਾਂ ਦਰਖਤ ਮਜ਼ਬੂਤ ਆ। ਉਹ ਜੜਾਂ ਨੂੰ ਵਾਢੀ ਪਾਉਣੀ ਚਾਹੁੰਦੇ ਆ, ਪਰ ਸਾਡੀਆਂ ਜੜਾਂ ਬਹੁਤ ਡੂੰਘੀਆਂ।
ਜਿਸ ਤਰ੍ਹਾਂ ਦੀਪ ਬਾਈ ਕਹਿੰਦੇ ਸੀਗੇ ਵੀ ਆਪਣੇ ਕਿਰਦਾਰਾਂ ਵੱਲ ਨੂੰ ਵਾਪਸ ਜਾਣਾ ਪਊਗਾ, ਜੇ ਆਪਾਂ ਸਾਰੀਆਂ ਗੱਲਾਂ ਛੱਡ ਕੇ ਹੁਣ ਜਿਹੜੇ ਵਿਦਵਾਨ ਨੇ, ਜਦੋਂ ਆਪਾਂ ਜਿਹੜੇ ਆਪਣੇ ਵੱਡੇ ਵੱਡੇ ਆਪਣੇ ਉਹ ਨੇ ਜਿਹੜੇ ਸਾਨੂੰ ਥਿੰਕ ਟੈਂਕ ਨੇ, ਜਦੋਂ ਅਸੀਂ ਸਿੱਖ ਕੌਮ ਦੀਆਂ ਸਮੱਸਿਆਵਾਂ ਦੀ ਗੱਲ ਕਰਦੇ ਹਾਂ, ਉਹ ਵੱਡੇ ਵੱਡੇ ਲੇਖ ਲਿਖ ਦਿੰਦੇ ਨੇ, ਵੱਡੇ ਵੱਡੇ ਲੈਕਚਰ ਦੇ ਦਿੰਦੇ ਨੇ, ਪਰ ਜੇ ਆਪਾਂ
ਉਹ ਆਪਣੇ ਨਹੀਂ ਵੀਰਾ, ਗੱਲ ਸੁਣੀ, ਮੈਂ ਤੇਰੀ ਗੱਲ ਸਮਝ ਗਿਆ। ਦੀਪ ਆ ਬਚਨ ਮੇਰੇ ਪਿੰਡ ਗਏ ਸੀ ਹੁਣ ਮੋਰਾਂਵਾਲੀ ਵੀ ਆਪਣੇ ਉਹਨਾਂ ਨੂੰ ਯਾਰ ਜਿਹੜੇ ਅਸੀਂ ਕਿਰਦਾਰ ਮਾਣੇ ਉਹਨਾਂ ਨੂੰ ਮੰਨਣ ਦੇ ਲਈ ਸੋਚੋ ਤਾਂ ਸਹੀ।
ਜੀ ਹਾਂਜੀ,
ਆਪਾਂ ਦਿੱਲੀ ਸੀ, ਸੱਚਮੁੱਚ ਉੱਥੇ ਇਦਾਂ ਇੰਟਰਵਿਊ ਕਰਨ ਲੱਗੇ, ਉਹ ਸਾਰੀ ਪ੍ਰੈਸ ਉਹ ਆਏ ਦਿੱਲੀ ਵਾਲੇ, ਐਦਾਂ ਬੈਠੇ ਕੁਰਸੀਆਂ ਡਾਹ ਕੇ, ਬਿਧੀ ਚੰਦੀਏ ਬਾਬੇ ਪ੍ਰੇਮ ਸੋਹਣੀ ਦਾਸ। ਉਹ ਸੱਚਮੁੱਚ ਇਦਾਂ ਲੱਗਾ, ਬਾਬਿਆਂ ਨੂੰ ਯਾਦ ਕੀਤਾ, ਬਾਬਾ ਜੱਸਾ ਸਿੰਘ ਜੀ, ਆਹਲੂਵਾਲੀਆ ਸਾਹਿਬ, ਬਾਬਾ ਬਘੇਲ ਸਿੰਘ ਜੀ, ਉਹ ਇਦਾਂ ਲੱਗਾ ਵੀ ਉਹੀ ਉਹ ਸਾਡੇ ਨਾਲ ਆ, ਬੋਲੀ ਹੋ ਰਹੇ ਆ। ਔਰ ਇਦਾਂ ਉਹ ਕਿਰਦਾਰ ਆ ਜਿਹੜੇ ਨਾ, ਉਹ ਸਦਾ ਹੀ ਸਾਡੇ 'ਚ ਆ। ਉਹ ਕਿਰਦਾਰਾਂ ਨੂੰ ਮੰਨਣਾ ਕਿਸ ਤਰ੍ਹਾਂ, ਉਹਨਾਂ ਨੂੰ ਪੜੋ, ਸੁਣੋ, ਵਿਚਾਰੋ, ਉਹਨਾਂ ਵਰਗਾ ਜੀਵਨ ਬਣਾਓ, ਗੱਲਾਂ ਨਾਲ ਨਹੀਂ ਗੱਲ ਬਣਨੀ।
ਸੌਰੀ, ਜਿਵੇਂ ਨਾਦਰ ਨੇ ਜਦੋਂ ਜਕਰੀਏ ਨੂੰ ਪੁੱਛਿਆ ਸੀ ਵੀ ਸਿੰਘ ਕੌਣ ਨੇ, ਤਾਂ ਉਹਨੇ ਜੋ ਜਵਾਬ ਦਿੱਤਾ ਸੀ, ਜੇ ਆਪਾਂ ਉਹਨਾਂ ਕਿਰਦਾਰਾਂ ਜੋ ਕੁਝ ਉਹਨੇ ਦੱਸਿਆ ਸੀ ਆਪਾਂ ਉਹੋ ਜਿਹੀ ਬਣਨ ਦੀ ਕੋਸ਼ਿਸ਼ ਕਰੀਏ ਤਾਂ ਵੀ ਮੇਰੇ ਖਿਆਲ ਦੇ ਵਿੱਚ ਸਿੱਖ ਕੌਮ ਦੀਆਂ ਸਾਰੀਆਂ ਸਮੱਸਿਆਵਾਂ ਜਿਹੜੀਆਂ ਖਤਮ ਹੋ ਜਾਣਗੀਆਂ।
ਹਾਂ, ਨਹੀਂ ਉਹੀ ਤਾਂ ਮੈਂ ਕਿਹਾ ਵੀ ਉਹੋ ਜਿਹਾ ਗੱਲਾਂ ਨਾ ਕਰੀਏ, ਉਹੋ ਜਿਹਾ ਬਣੀਏ, ਜਿਹੋ ਜਿਹਾ ਮਹਾਰਾਜ ਨੇ ਬਣਾਇਆ ਉਹੋ ਜਿਹਾ ਬਣੀਏ।
ਬਣਨ ਦੀ ਕੋਸ਼ਿਸ਼ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, Tarsem singh morawali ਨੇ ਜੋ ਸਿੱਖ ਕੌਮ ਦੇ ਮੁੱਦੇ ਨੇ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ, ਜਾਂ ਦੋਸਤੋ ਨਵੇਂ ਜੋ ਬੰਦੀ ਸਿੰਘ ਬਣਾਏ ਨੇ, ਜਾਂ ਹੋਰ ਵੀ ਦੋਸਤੋ ਸਿੱਖ ਕੌਮ ਦੇ ਨੌਜਵਾਨ ਜੋ ਜੇਲ੍ਹਾਂ ਦੇ ਵਿੱਚ ਬੰਦ ਨੇ, ਤੇ ਜੋ ਦੋਸਤੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀ ਦੀਆਂ ਘਟਨਾਵਾਂ ਨੇ, ਜੋ ਵੀ ਦੋਸਤੋ ਸਿੱਖ ਕੌਮ ਦੇ ਮੁੱਦੇ ਨੇ, ਉਹਨਾਂ ਬਾਰੇ ਗੱਲ ਕਰਦੇ ਹੋਏ ਦੋਸਤੋ Tarsem singh morawali ਨੇ ਆਪਣੇ ਵਿਚਾਰਾਂ ਦੇ ਰਾਹੀਂ ਦੱਸਿਆ ਹੈ। ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ
ਜੇ ਦੋਸਤੋ ਤੁਸੀਂ ਸਾਡੇ YouTube channel MAXTV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਦਿੱਤੇ ਗਏ ਰੈੱਡ ਸਬਸਕ੍ਰਾਈਬ ਬਟਨ 'ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।